ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ ਭੰਡ ਪੰਜਾਬ ਦੇ ਟੀਵੀ ਚੈਨਲ। ਦੋਸਤੋ, ਮੇਰੇ ਇੱਕ ਬਹੁਤ ਅੱਛੇ ਦੋਸਤ ਨੇ ਸਰਦਾਰ ਗੁਰਮੀਤ ਸਿੰਘ ਭੁੱਲਰ ਸਾਹਿਬ, ਜਿਹੜੇ ਕਿ ਪਹਿਲਾਂ ਕੁਵੈਤ ਰਹਿੰਦੇ ਸੀ, ਅੱਜ ਕੱਲ੍ਹ ਅਮਰੀਕਾ ਦੀ ਧਰਤੀ ਤੇ ਹੈ। ਔਰ ਰਾਤ ਉਹਨਾਂ ਨੇ ਮੇਰੇ ਨਾਲ ਇੰਨੀ ਪਿਆਰੀ ਗੱਲ ਸ਼ੇਅਰ ਕੀਤੀ ਕਿ ਜੇ ਉਹਨਾਂ ਦੀ ਕੀਤੀ ਹੋਈ ਸ਼ੇਅਰ ਜਿਹੜੀ ਗੱਲ ਹੈ, ਉਹ ਸਾਡੇ ਪੰਜਾਬ ਦੇ ਵਿੱਚ ਲਾਗੂ ਹੋ ਜਾਵੇ ਤੇ ਆਪਾਂ ਸ਼ਾਇਦ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ। ਆਪਾਂ ਫੋਰਨ ਤੋਂ ਆਉਂਦੇ ਹਾਂ, ਆ ਕੇ ਉੱਥੇ ਦੀ ਸਫਾਈ ਨੂੰ ਲੈ ਕੇ ਗੱਲਾਂ ਬਾਤਾਂ ਕਰਦੇ ਹਾਂ, ਉੱਥੇ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਗੱਲਾਂ ਬਾਤਾਂ ਕਰਦੇ ਹਾਂ, ਲੋਕ ਇੱਕ ਦੂਸਰੇ ਦੇ ਪ੍ਰਤੀ ਕਿੰਨੇ ਸੁਚੇਤ ਨੇ ਜਾਂ ਕਿਸੇ ਕੋਲ ਕੰਮ ਦੇ ਵਿੱਚ ਵਕਤ ਨਹੀਂ ਹੈ, ਸਾਰੀਆਂ ਗੱਲਾਂ ਬਾਤਾਂ ਆਪਾਂ ਜਦੋਂ ਫੋਰਨ ਤੋਂ ਪੰਜਾਬ ਆਉਂਦੇ ਹਾਂ ਜਾਂ ਭਾਰਤ ਆਉਂਦੇ ਹਾਂ ਤੇ ਆਪਾਂ ਸ਼ੇਅਰ ਕਰਦੇ ਹਾਂ। ਪਰ ਦੋਸਤੋ, ਕਦੇ ਸੋਚਿਆ ਕਿ ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਆਪਣੇ ਪੰਜਾਬ ਦੇ ਵਿੱਚ ਕਿਉਂ ਨਹੀਂ ਲਾਗੂ ਕਰ ਸਕਦੇ? ਉੱਥੇ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਆਪਾਂ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ, ਕੀ ਸਾਡੇ ਭਾਰਤ ਦੀ ਕਾਨੂੰਨ ਵਿਵਸਥਾ ਠੀਕ ਨਹੀਂ ਹੈ? ਔਰ ਜੇ ਠੀਕ ਨਹੀਂ ਹੈ ਤੇ ਕਿਉਂ ਠੀਕ ਨਹੀਂ ਹੈ? ਕੀ ਗਰੀਬਾਂ ਵਾਸਤੇ ਅਲੱਗ ਕਾਨੂੰਨ ਹੈ, ਅਮੀਰਾਂ ਵਾਸਤੇ ਅਲੱਗ ਕਾਨੂੰਨ ਹੈ? ਇਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਪਰ ਜਿਹੜੀ ਗੱਲ ਉਹਨਾਂ ਨੇ ਸ਼ੇਅਰ ਕੀਤੀ ਹੈ ਵਾਤਾਵਰਨ ਨੂੰ ਲੈ ਕੇ, ਮੇਰੇ ਲੂੰ ਕੰਡੇ ਖੜ੍ਹ ਗਏ ਨੇ। ਉਹਨਾਂ ਨੇ ਕਿਹਾ ਕਿ ਮੇਰੇ ਘਰ ਦੇ ਅੱਗੇ ਇੱਕ ਪਾਈਪ ਪਾਉਣੀ ਸੀ ਔਰ ਪਾਈਪ ਪਾਉਣ ਵਾਸਤੇ ਬਕਾਇਦਾ ਤੌਰ ਤੇ ਮੁਲਾਜ਼ਮ ਆਏ ਨੇ, ਉਹਨਾਂ ਨੇ ਪਾਈਪ ਪਾਈ ਹੈ ਔਰ ਜਿੰਨਾ ਘਾਹ ਕੱਟਿਆ ਗਿਆ, ਉਸ ਜਗ੍ਹਾ ਬਕਾਇਦਾ ਤੌਰ ਤੇ ਘਾਹ ਦਾ ਬੀਜ ਲਗਾਇਆ ਗਿਆ ਔਰ ਉਸ ਜਗ੍ਹਾ ਨੂੰ ਜਿੰਨਾ ਕੁ ਮਤਲਬ ਖਰਾਬ ਘਾਹ ਹੋਇਆ ਸੀ, ਉਸ ਨੂੰ ਦੁਬਾਰਾ ਉਸੇ ਤਰ੍ਹਾਂ ਹੀ ਉਹਨਾਂ ਨੇ ਕਰ ਦਿੱਤਾ ਹੈ, ਤਾਂ ਕਿ ਜਿਹੜਾ ਵਾਤਾਵਰਨ ਹੈ ਉਹਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ। ਲੇਕਿਨ ਦੋਸਤੋ, ਸਵਾਲ ਇਹ ਹੈ ਕਿ ਉਸ ਘਾਹ ਦੇ ਬੀਜ ਲਾਉਣ ਤੋਂ ਬਾਅਦ ਉਹਦੇ ਉੱਪਰ ਸੁੱਕਾ ਘਾਹ ਸੁੱਟ ਦਿੱਤਾ, ਜਿਹੜੀ ਫੋਟੋ ਤੁਸੀਂ ਇਸ ਸਮੇਂ ਟੀਵੀ ਸਕਰੀਨ ਤੇ ਵੇਖ ਰਹੇ ਹੋ, ਤਾਂ ਕਿ ਇਹ ਜਿਹੜੇ ਬੀਜ ਹੈ ਕੋਈ ਜਾਨਵਰ ਆ ਕੇ ਚੁੱਕ ਕੇ ਨਾ ਖਰਾਬ ਕਰ ਦੇਵੇ। ਸੋ ਇਸ ਕਰਕੇ ਇਹ ਵਾਤਾਵਰਨ ਹੈ ਸਾਡੇ ਤੇ ਇੱਥੇ ਮਤਲਬ ਦਰਖਤ ਪੱਟੇ ਜਾਂਦੇ ਨੇ, ਸੜਕਾਂ ਦਾ ਨਿਰਮਾਣ ਕਰਨਾ ਬਹੁਤ ਚੰਗੀ ਗੱਲ ਹੈ, ਪਰ ਜਿੰਨੇ ਦਰਖਤ ਵੱਢੇ ਨੇ, ਕੱਟੇ ਨੇ, ਕਮ ਸੇ ਕਮ ਓਨੇ ਲਾ ਤਾਂ ਦਿਓ। ਇਹ ਸਲੋਗਨ ਤਾਂ ਆਪਾਂ ਸਾਰੇ ਸੁਣਦੇ ਹਾਂ ਕਿ ਹਰ ਮਨੁੱਖ ਲਾਵੇ ਇੱਕ ਰੁੱਖ। ਸੋ ਗੁਰਮੀਤ ਸਿੰਘ ਭੁੱਲਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਸੱਚਮੁੱਚ ਤੁਸੀਂ ਜਿਹੜੀਆਂ ਦੋ ਫੋਟੋ ਮੈਨੂੰ ਭੇਜੀਆਂ ਨੇ, ਜਿਹਦੇ ਵਿੱਚ ਬੀਜ ਬੀਜੇ ਹੋਏ ਆ, ਉੱਪਰ ਸੁੱਕਾ ਘਾਹ ਸੁੱਟਿਆ ਹੋਇਆ ਹੈ, ਤਾਂ ਕਿ ਜਾਨਵਰ ਉਸ ਬੀਜੇ ਹੋਏ ਬੀਜ ਨੂੰ ਜ਼ਮੀਨ ਚੋਂ ਆਪਣੀਆਂ ਚੁੰਝਾਂ ਨਾਲ ਕੱਢ ਕੇ ਬਾਹਰ ਨਾ ਕਰ ਦੇਣ, ਤਾਂ ਕਿ ਵਾਤਾਵਰਨ ਕਿਸੇ ਵੀ ਤਰ੍ਹਾਂ ਦੂਸ਼ਿਤ ਨਾ ਹੋਵੇ। ਸੋ ਇਸ ਤਰ੍ਹਾਂ ਦੀ ਵੀਡੀਓ ਤੋਂ ਸਾਨੂੰ ਜ਼ਰੂਰ ਸਿੱਖਿਆ ਲੈਣੀ ਚਾਹੀਦੀ ਹੈ। ਮੈਂ ਭੁੱਲਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਾਨੂੰ ਵੱਧ ਤੋਂ ਵੱਧ ਅਮਰੀਕਾ ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਭੇਜੋ, ਜਾਗਰੂਕਤਾ ਵਾਲੀਆਂ ਵੀਡੀਓ ਭੇਜਿਓ, ਤਾਂ ਕਿ ਕਿਸੇ ਨਾ ਕਿਸੇ ਵੀਡੀਓ ਦਾ ਲੋਕਾਂ ਤੇ ਅਸਰ ਜ਼ਰੂਰ ਹੋਵੇਗਾ। ਸੋ ਭੁੱਲਰ ਸਾਹਿਬ, ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਜੁੜੇ ਰਹੋ ਭੰਡ ਪੰਜਾਬ ਦੇ ਟੀਵੀ ਚੈਨਲ ਦੇ ਨਾਲ।